ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਵੀਰਾਂ ਦੇ ਮੈਸੇਜ ਆਏ ਸੀ ਕਿ ਵੈਦ ਜੀ, ਸਿੱਧ ਮਕਰਧਵੱਜ ਬਾਰੇ ਜਾਣਕਾਰੀ ਦਿਓ। ਮਕਰ ਧਵਜ ਤੇ ਸਿੱਧ ਮਕਰ ਧਵਜ ਬਾਰੇ ਤੁਹਾਨੂੰ ਜਿਹੜੀ ਆਪਾਂ ਜਾਣਕਾਰੀ ਦਿੰਨੇ ਆ, ਜਿਹੜੀ ਸਿੱਧ ਮਕਰ ਧਵਜ ਨੂੰ ਤਿਆਰ ਕਰਨ ਦੀ ਵਿਧੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਕੀ ਗੁਣ ਨੇ, ਠੀਕ ਹੈ ਜੀ, ਕਿਵੇਂ ਕੰਮ ਕਰਦੀ ਹੈ, ਕੀ ਕੀ ਬਿਮਾਰੀਆਂ ਤੇ ਇਹ ਕੰਮ ਕਰਦੀ ਹੈ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸਿੱਧ ਮਕਰ ਧਵਜ ਨੂੰ ਬਾਲੂਕਾ ਜੰਤਰ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ, ਠੀਕ ਹੈ ਜੀ। ਜਿਵੇਂ ਰਸ ਸੰਧੂਰ ਹੁੰਦਾ ਹੈ, ਤਿਆਰ ਹੁੰਦਾ, ਉਵੇਂ ਹੀ ਇਹ ਤਿਆਰ ਹੁੰਦੀ ਹੈ। ਇਹਦੇ ਵਿੱਚ ਗੰਧਕ, ਪਾਰਾ ਤੇ ਸੋਨੇ ਦੇ ਵਰਕ, ਠੀਕ ਹੈ ਜੀ, ਇਹ ਪਾ ਕੇ, ਜਿਹੜੀ ਇਹਨਾਂ ਦੀ ਕਜਲੀ ਬਣਾ ਕੇ, ਸੋਨੇ ਦੇ ਵਰਕ ਪਾ ਕੇ ਸਿੱਧ ਮਕਰ ਧਵਜ ਜਿਹੜੀ ਤਿਆਰ ਹੁੰਦੀ ਹੈ। ਇਹ ਹਮੇਸ਼ਾ ਬਾਲੂਕਾ ਜੰਤਰ ਦੇ ਵਿੱਚ ਤਿਆਰ ਹੁੰਦੀ ਹੈ। ਇਹਨੂੰ ਉਹ ਵੈਦ ਹੀ ਤਿਆਰ ਕਰ ਸਕਦਾ ਹੈ ਜਿਹੜਾ ਬਾਲੂਕਾ ਜੰਤਰ ਦਾ ਮਾਹਿਰ ਹੋਵੇ, ਕਿਉਂਕਿ ਬਾਲੂਕਾ ਜੰਤਰ ਦੇ ਵਿੱਚ ਕੀ ਹੈ, ਜਿਹੜੀ ਆਤਸ਼ ਦੀ ਸ਼ੀਸ਼ੀ ਹੁੰਦੀ ਹੈ, ਉਹਨੂੰ ਸੱਤ ਵਾਰ ਕਪਰੋਟੀ ਕਰਕੇ, ਸੱਤ ਵਾਰ ਮਿੱਟੀ ਦਾ ਲੇਪ ਕਰਕੇ ਉਹ ਉਹਦੇ ਵਿੱਚ ਇਹ ਤਿਆਰ ਹੁੰਦੀ ਹੈਗੀ। ਜੇ ਉਹਨੂੰ ਅੱਗ ਵੱਧ ਦਿੱਤੀ ਜਾਵੇ ਤਾਂ ਉਹ ਟੁੱਟ ਜਾਂਦੀ ਹੈ, ਘੱਟ ਦਿੱਤੀ ਜਾਵੇ ਤਾਂ ਇਹ ਤਿਆਰ ਨਹੀਂ ਹੁੰਦੀ। ਇਹਨੂੰ ਸਿਰਫ ਐਕਸਪਰਟ ਬੰਦੇ ਹੀ ਤਿਆਰ ਕਰਦੇ ਆ, ਜਿਹੜੇ ਆਪਣੇ ਕੰਪਨੀਆਂ ਦਾ ਕੋਈ ਆਪਣਾ ਪ੍ਰੋਸੈਸ ਹੋਣਾ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਇੱਕ ਅਲੱਗ ਪ੍ਰੋਸੈਸ ਹੈ, ਉਹਨਾਂ ਦੀ ਇੱਕ ਪੂਰੀ ਯੂਨਿਟ ਹੈ ਉਹਨੂੰ ਤਿਆਰ ਕਰਨ ਦੀ, ਹੈ ਨਾ। ਜਿਵੇਂ ਉਹਨਾਂ ਨੇ ਆਪਣੀ ਇੱਕ ਮਸ਼ੀਨਰੀ ਤਿਆਰ ਕੀਤੀ ਹੋਈ ਹੈ, ਜਿਵੇਂ ਉਹਨੂੰ ਭੱਠੀਆਂ ਦੇ ਵਿੱਚ ਤਿਆਰ ਕਰਦੇ ਨੇ, ਹਨਾ, ਗੈਸੀ ਭੱਠੀਆਂ। ਜਿਹੜੇ ਆਪਣੇ ਵੀਰ ਨੇ, ਵੈਦ ਵੀਰ, ਉਹ ਕਈ ਵੀਰ ਤਾਂ ਗੈਸ ਭੱਠੀਆਂ ਤੇ ਤਿਆਰ ਕਰਦੇ, ਕਈ ਵੀਰ ਆਪਣੇ ਲੱਕੜਾਂ ਦੀ ਅੱਗ ਨਾਲ ਹੀ ਉਹਨੂੰ ਤਿਆਰ ਕਰਦੇ ਆ। ਤਾਂ ਕਰਕੇ ਇਹ ਸਿਰਫ ਐਕਸਪਰਟ ਬੰਦੇ ਨਾਲ, ਐਕਸਪਰਟ ਬੰਦਾ ਹੀ ਇਹਨੂੰ ਤਿਆਰ ਕਰਦਾ। ਅੱਗ ਉਹਨੂੰ ਇੱਕ ਹਿਸਾਬ ਨਾਲ ਦੇਣੀ ਹੁੰਦੀ ਹੈ। ਇਹ ਜਦੋਂ ਇਹ ਤਿਆਰ ਹੋ ਜਾਂਦੀ ਹੈ, ਇਹ ਐਡਾ ਕੁ ਤਕੜਾ ਇੱਕ ਰਸਾਇਣ ਬਣ ਜਾਂਦਾ, ਠੀਕ ਹੈ ਜੀ। ਜਿਵੇਂ ਆਯੁਰਵੇਦ ਵਿੱਚ ਬੱਟੀਆਂ, ਗੂਗਲਾਂ, ਰਸ, ਰਸਾਇਣ, ਐਡਾ ਕੁ ਤਕੜਾ ਰਸਾਇਣ ਹੈ। ਐਨਾ ਕੁ ਤੁਹਾਡੀ ਬਾਡੀ ਦੇ ਉੱਤੇ ਜਿਹੜਾ ਇਹ ਕੰਮ ਕਰਦਾ, ਬਹੁਤ ਹੀ ਇਸ ਦੇ ਫਾਇਦੇ ਨੇ। ਇਹਦੇ ਵਿੱਚ ਸਿੰਪਲ ਆ ਜਾਂਦੀ ਜੀ ਮਕਰ ਧਵਜ, ਸਿੱਧ ਮਕਰ ਧਵਜ ਤੇ ਮਕ ਸਿੱਧ ਮਕਰ ਧਵਜ ਸਪੈਸ਼ਲ। ਜਿਹੜੀ ਸਪੈਸ਼ਲ ਹੁੰਦੀ ਹੈ ਉਹ ਥੋੜੀ ਜਿਹੀ ਮਹਿੰਗੀ ਹੁੰਦੀ ਹੈ, ਮਕਰ ਧਵਜ ਸਸਤੀ ਹੁੰਦੀ ਹੈ, ਸਿੱਧ ਮਕਰ ਧਵਜ ਆਪਣੀ ਮੀਡੀਅਮ ਰੇਟ ਦੀ ਹੁੰਦੀ ਹੈ, ਠੀਕ ਹੈ ਜੀ। ਜਿਹੜੇ ਇਹਦੇ ਗੁਣ ਨੇ, ਇਹਦੇ ਗੁਣ ਨੇ ਮਕਰ ਧਵਜ ਜਿਹੜੀ ਸਵਰਨ ਯੁਕਤ ਹੈ, ਉਹ ਗੁਣ ਉਹਦੇ ਜਿਹੜੇ ਹੋਰਾਂ ਨਾਲੋਂ ਮਕਰ ਧਵਜ, ਸਿੱਧ ਮਕਰ ਧਵਜ ਤੇ ਸਵਰਨ ਯੁਕਤ, ਇਹਨਾਂ ਦੇ ਤਿੰਨਾਂ ਦੇ ਗੁਣ, ਮਕਰ ਧਵਜ ਦੇ ਗੁਣ ਥੋੜੇ ਘੱਟ ਨੇ, ਸਿੱਧ ਮਕਰ ਧਵਜ ਦੇ ਗੁਣ ਵੱਧ ਜਾਂਦੇ ਆ। ਜਿਹੜੀ ਸਿੱਧ ਮਕਰ ਧਵਜ ਸਪੈਸ਼ਲ ਹੈ, ਸੋਨਾ ਆ ਗਿਆ, ਉਹਦੇ ਹੋਰ ਵੀ ਗੁਣ ਵੱਧ ਜਾਂਦੇ ਨੇ। ਇਹ ਜਿਹੜੀ ਸਰੀਰਕ ਦੀ ਸਰੀਰ ਦੀ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈ, ਉਹਨੂੰ ਦੂਰ ਕਰਦੀ ਹੈ। ਹਾਰਟ ਦੀ ਪ੍ਰੋਬਲਮ ਹੈਗੀ ਹੈ, ਕਮਜ਼ੋਰ ਹੈ ਤੁਹਾਡਾ ਦਿਲ, ਹਨਾ, ਕਮਜ਼ੋਰੀ ਪੈ ਗਈ ਹੈ ਦਿਲ ਦੇ ਵਿੱਚ, ਕੀਟਾਣੂ ਨਾਸ਼ਕ ਇਹ ਹੈਗੀ ਹੈ, ਕੀਟਾਣੂਆਂ ਦਾ ਨਾਸ਼ ਕਰਦੀ ਹੈ, ਰਕਤ ਦੀ ਵ੍ਰਿੱਧੀ ਕਰਦੀ ਹੈਗੀ ਹੈ, ਜਿਹੜੀ ਕਾਮ ਉਤੇਜਨਾ ਵਰਧਕ ਹੈਗੀ ਹੈ, ਇਹ ਵੀਰੇ ਦੀ ਵ੍ਰਿੱਧੀ ਕਰਦੀ ਹੈ। ਸ਼ੁਕਰਾਣੂ ਜਿਨ੍ਹਾਂ ਦੇ ਘੱਟ ਹੈ, ਨਿੱਲ ਹੈਗੇ, ਉਹਦੇ ਵਿੱਚ ਵੀ ਨੁਸਖਿਆਂ ਦੇ ਵਿੱਚ ਵੀ ਆਪਾਂ ਇਹਨੂੰ ਯੂਜ਼ ਕਰਦੇ ਹੈਗੇ ਆ।
ਸਰੀਰ ਦਾ ਵਜ਼ਨ ਵਧਾਉਣ ਦੇ ਵਿੱਚ ਸਿੱਧ ਮਕਰਧਵੱਜ ਮਕਰਧਵੱਜ ਦੀ ਵੱਟੀ ਦਾ ਇਸਤੇਮਾਲ ਕੀਤਾ ਜਾਵੇ ਤਾਂ ਬਹੁਤ ਹੀ ਲਾਭਦਾਇਕ ਹੁੰਦੀ ਹੈ। ਬਿਨਾਂ ਕਿਸੇ ਸਾਈਡ ਇਫੈਕਟ ਤੋਂ, ਬਿਨਾਂ ਕਿਸੇ ਨੁਕਸਾਨ ਤੋਂ ਇਹਦੀ ਵਰਤੋਂ ਕਰਕੇ ਤੁਸੀਂ ਆਪਣੇ ਸਰੀਰ ਦਾ ਵਜ਼ਨ ਵਧਾ ਸਕਦੇ ਹੋ। ਤੁਹਾਡੇ ਦੇ ਵਿੱਚ ਚੁਸਤੀ ਫੁਰਤੀ ਆ ਜੂਗੀ। ਮੰਨ ਲਓ ਜਿਹੜੇ ਵੀਰ ਪ੍ਰੋਟੀਨ ਲੈਂਦੇ ਆ, ਹਨਾ, ਕ੍ਰੀਟੇਨ ਲੈਂਦੇ ਹੈਗੇ ਆ, ਪ੍ਰੀ ਵਰਕਆਊਟ ਲੈਂਦੇ, ਇਹ ਤੁਹਾਨੂੰ ਕੁਝ ਵੀ ਲੈਣ ਦੀ ਜ਼ਰੂਰਤ ਨਹੀਂ ਪੈਣੀ ਅਗਰ ਤੁਸੀਂ ਜਿੰਮ ਜੁਆਇਨ ਕਰ ਜਿੰਮ ਲਗਾਉਣੇ ਹੈਗੇ ਹੋ। ਤੇ ਇਹਦੇ ਵਿੱਚ ਅੱਗੇ ਇਹ ਜਿਵੇਂ ਕਈ ਵਾਰ ਕੀ ਹੁੰਦਾ, ਕੋਈ ਲੰਮੀ ਬਿਮਾਰੀ ਹੈਗੀ ਹੈ, ਲੰਮੀ ਬਿਮਾਰੀ ਚੱਲ ਗਈ ਹਨਾ, ਬੈੱਡ ਰੈਸਟ ਰਹੀ ਆ ਬੰਦੇ ਨੂੰ, ਉਸ ਤੋਂ ਬਾਅਦ ਜਿਹੜੀ ਵੀਕਨੈਸ ਆ ਜਾਂਦੀ ਹੈ, ਉਹਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਜਿਵੇਂ ਕਈ ਅਧਰੰਗ ਦੇ ਨੁਸਖੇ ਹੈਗੇ ਨੇ, ਉਹਦੇ ਵਿੱਚ ਇਹਦੀ ਵਰਤੋਂ ਹੁੰਦੀ ਹੈ। ਜਿਵੇਂ ਕਈ ਬੱਚੇ ਮੰਦ ਬੁੱਧੀ ਹੈਗੇ ਨੇ, ਔਟਿਜ਼ਮ, A D H D, ਉਹਨਾਂ ਦੇ ਵਿੱਚ ਬਹੁਤ ਉੱਚ ਲੈਵਲ ਦਾ ਕੰਮ ਕਰਦੀ ਹੈ ਇਹ। ਉਹਨਾਂ ਨੂੰ ਮੰਨ ਲਓ ਸੌ ਪਰਸੈਂਟ ਨਹੀਂ ਠੀਕ ਹੁੰਦੇ, ਮੰਨ ਲਓ ਨੱਬੇ ਪਰਸੈਂਟ ਉਹ ਕਨਫਰਮ ਠੀਕ ਹੋ ਜਾਂਦੇ ਆ, ਠੀਕ ਹੈ। ਨਾਰਮਲ ਬੰਦੇ ਤੋਂ ਥੋੜਾ ਜਿਹਾ ਪਿੱਛੇ ਰਹਿ ਜਾਂਦੇ। ਮੰਨ ਲਓ ਜਿਵੇਂ ਆਪਾਂ ਕਹਿੰਦੇ ਭੋਲੇ ਭਾਲੇ ਬੰਦੇ ਹੁਸ਼ਿਆਰ ਹੁੰਦੇ ਨੇ ਪਰ ਉਹ ਦੁਨੀਆਦਾਰੀ ਦੀ ਸਮਝ ਨਹੀਂ, ਉਵੇਂ ਉਹਨਾਂ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ। ਸ਼ੀਘਰ ਪਤਨ ਦੇ ਵਿੱਚ ਬਹੁਤ ਵਧੀਆ ਲਾਭ ਹੈ ਇਹਦਾ, ਠੀਕ ਹੈ ਜੀ। ਜਿਵੇਂ ਮਾਨਸਿਕ ਹੋਰ ਕਈ ਬਿਮਾਰੀਆਂ ਹੈਗੀਆਂ, ਨੀਂਦ ਨਾ ਆਉਣੀ, ਠੀਕ ਹੈ, ਉਦਾਂ ਤੁਹਾਨੂੰ ਦਿਮਾਗ ਦੀ ਕਮਜ਼ੋਰੀ ਹੋਣੀ, ਇਹਦੇ ਵਿੱਚ ਮੰਨ ਲਓ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਜਿਹੜੇ ਰਸਾਇਣ ਨੇ ਇਹ ਕੰਮ ਕਰਦੇ ਨੇ। ਆਯੁਰਵੇਦ ਦੇ ਵਿੱਚ ਬਹੁਤ ਸਾਰੇ ਹੋਰ ਐਦਾਂ ਦੇ ਰਸਾਇਣ ਨੇ ਜਿਹਦੀ ਇਕੱਲੀ ਇਕੱਲੀ ਵੀਡੀਓ ਲੈ ਕੇ ਆਵਾਂਗੇ। ਅੱਜ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਸਿੱਧ ਮਕਰਧਵੱਜ ਦੇ ਉੱਪਰ ਤੁਹਾਨੂੰ ਵੀਡੀਓ ਦੱਸੀ ਗਈ ਹੈ। ਅਗਰ ਐਵੇਂ ਦੀਆਂ ਤੁਸੀਂ ਜਾਣਕਾਰੀਆਂ ਪੰਜਾਬੀ ਦੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਜੁੜੇ ਰਹੋ। ਐਵੇਂ ਦੀਆਂ ਜਾਣਕਾਰੀ ਆਪਾਂ ਹੋਰ ਲੈ ਕੇ ਆਵਾਂਗੇ। ਆਪਣੇ YouTube channel Jawandha ayurved ਨੂੰ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਆਪਣੇ Instagram page ਵੈਦ ਮਲਕੀਤ ਜਵੰਦਾ ਨੂੰ ਵੀ ਜਾ ਕੇ ਫੋਲੋ ਕਰੋ, ਤਾਂ ਕਿ ਤੁਹਾਨੂੰ ਹਰ ਇੱਕ ਆਯੁਰਵੇਦ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਆਯੁਰਵੇਦ ਨਾਲ ਤੁਸੀਂ ਹੋਰ ਜੁੜ ਸਕੋ। ਆਪਣੇ ਬੱਚਿਆਂ ਨੂੰ ਆਯੁਰਵੇਦ ਨਾਲ ਜ਼ਰੂਰ ਜੋੜੋ। ਆਉਣ ਵਾਲਾ ਟਾਈਮ ਜਿਹੜਾ ਹੈਗਾ ਬਹੁਤ ਜ਼ਿਆਦਾ ਬਿਮਾਰੀਆਂ ਲੈ ਕੇ ਆਏਗਾ ਸੰਸਾਰ ਦੇ ਵਿੱਚ। ਇੰਨੀਆਂ ਕੁ ਬਿਮਾਰੀਆਂ ਹੋਣਗੀਆਂ ਜਿਨ੍ਹਾਂ ਦੇ ਇਲਾਜ ਨਹੀਂ ਹੋਣਗੇ ਐਲੋਪੈਥੀ ਦੇ ਵਿੱਚ। ਜਿਵੇਂ ਬਹੁਤ ਸਾਰੀਆਂ ਦੇ ਅੰਗਰੇਜ਼ੀ ਦਵਾਈਆਂ ਦੇ ਵਿੱਚ ਇਲਾਜ ਨਹੀਂ ਹੈਗੇ। ਸੋਰੈਸਿਸ ਹੈਗਾ, ਉਹਦੇ ਇਲਾਜ ਨਹੀਂ ਹੁੰਦਾ। ਔਟਿਜ਼ਮ ਹੈ, A D H D ਹੈ, ਠੀਕ ਹੈ, ਉਹਦਾ ਇਲਾਜ ਨਹੀਂ ਹੈਗਾ। ਗਠੀਆ ਹੈਗਾ, ਉਹਦਾ ਇਲਾਜ ਨਹੀਂ ਹੈਗਾ, ਦੱਸੋ, ਠੀਕ ਹੈ। ਕਈ ਐਵੇਂ ਦੇ ਹੋਰ ਵੀ ਅੱਗੇ ਬਿਮਾਰੀਆਂ ਆਉਣਗੀਆਂ ਜਿਹਦੇ ਆਯੁਰਵੇਦ ਦੇ ਵਿੱਚ ਇਲਾਜ ਸਫਲ ਹੋਣਗੇ ਤੇ ਐਲੋਪੈਥੀ ਦੇ ਵਿੱਚ ਨਹੀਂ ਹੈਗੇ। ਸੈਕਸੁਅਲੀ ਵੀਕਨੈਸ ਦੇ ਆਪਾਂ ਨੂੰ ਸਭ ਨੂੰ ਪਤਾ ਹੈ, ਸੈਕਸ ਦੀਆਂ ਬਿਮਾਰੀਆਂ ਦੇ ਵਿੱਚ ਆਯੁਰਵੇਦ ਸਭ ਤੋਂ ਉੱਤਮ ਚੀਜ਼ ਹੈ। ਉੱਤਮ ਦਵਾਈਆਂ ਨੇ, ਉੱਤਮ ਨੁਸਖੇ ਨੇ। ਐਵੇਂ ਦੀ ਅਪਡੇਟ ਲਈ ਆਪਣਾ ਜੁੜੇ ਰਹੋ। ਤੁਸੀਂ ਸਾਡਾ WhatsApp group ਵੀ ਜੁਆਇਨ ਕਰ ਸਕਦੇ ਹੋ, ਦੇਸੀ ਨੁਸਖੇ, ਜਿਹਦੇ ਵਿੱਚ ਆਪਾਂ ਪੂਰੀ ਆਪਣੀ ਅਪਡੇਟ ਪਾਉਣੇ ਆ, ਠੀਕ ਹੈ ਜੀ, ਨੁਸਖੇ ਦੱਸਦੇ ਆ। ਅਗਰ ਤੁਸੀਂ ਆਯੁਰਵੇਦ ਜਾਣਨ ਦੇ ਸ਼ੌਕੀਨ ਹੋ, ਆਯੁਰਵੇਦ ਪੜ੍ਹਨ ਦੇ ਸ਼ੌਕੀਨ ਹੋ, ਤਾਂ ਸਾਡੇ ਗਰੁੱਪਾਂ ਨਾਲ ਜ਼ਰੂਰ ਜੁੜੋ ਤਾਂ ਕਿ ਤੁਹਾਨੂੰ ਉਹਦੇ ਵਿੱਚ ਆਪਾਂ ਗ੍ਰੰਥਾਂ ਦੀ ਜਾਣਕਾਰੀ ਦਈਏ। ਤੁਸੀਂ ਅਗਰ ਤੁਸੀਂ ਮੇਰਾ YouTube channel visit ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚ ਕਾਫੀ ਸਾਰੇ ਬੁੱਕਸ, ਗ੍ਰੰਥਾਂ ਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਨੁਸਖਿਆਂ ਦੇ ਵਿੱਚ ਨੁਸਖਿਆਂ ਦੀ ਜਾਣਕਾਰੀ ਦਿੱਤੀ ਹੋਈ ਹੈ। ਆਪਾਂ ਇਹੋ ਜਿਹੇ ਨੁਸਖੇ ਲੈ ਕੇ ਆਵਾਂਗੇ ਆਪਣੇ YouTube channel ਤੇ, ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ ਤੁਹਾਨੂੰ ਕਿਸੇ ਵੀ ਵੈਦ ਨੇ ਅੱਜ ਤੱਕ ਇਹੋ ਜਿਹੇ ਨੁਸਖੇ ਨਹੀਂ ਦੱਸੇ ਹੋਣੇ। ਐਦਾਂ ਐਦਾਂ ਦੇ ਨੁਸਖੇ ਲੈ ਕੇ ਆਵਾਂਗੇ। ਕਿਉਂ ਨਹੀਂ ਦੱਸਦੇ? ਬਹੁਤ ਸਾਰਿਆਂ ਨੂੰ ਹੁੰਦਾ ਵੀ ਅਗਰ ਮੈਂ ਨੁਸਖੇ ਦੱਸੂੰਗਾ ਤਾਂ ਮੇਰੀ ਰੋਜੀ ਰੋਟੀ ਖਤਰੇ 'ਚ ਪੈ ਜੂ, ਆਹ ਹੋ ਜੂ। ਪਰ ਆਪਣੀ ਜਿਹੜੀ ਸੋਚ ਹੈਗੀ ਉਹ ਐਵੇਂ ਦੀ ਨਹੀਂ ਹੈਗੀ। ਰੋਜੀ ਰੋਟੀ ਪ੍ਰਮਾਤਮਾ ਦੀ ਮਰਜ਼ੀ ਹੈ। ਅਗਰ ਇਹ ਚੀਜ਼ ਨਾਲ ਕਿਸੇ ਦਾ ਭਲਾ ਹੁੰਦਾ, ਕੋਈ ਜੁੜਦਾ, ਆਯੁਰਵੇਦ ਦੀ ਉਹਨੂੰ ਜਾਣਕਾਰੀ ਵੱਧਦੀ ਹੈ, ਤਾਂ ਇਹਦੇ ਵਿੱਚ ਸਭ ਦਾ ਹੀ ਭਲਾ ਹੈ। ਜਿਵੇਂ ਕਾਫੀ ਛੋਟੇ ਜਿਹੜੇ ਮੁੰਡੇ ਸਿੱਖਦੇ ਆ, ਫਾਰਮੇਸੀ ਕਰਦੇ ਆ ਜਾਂ ਬੀਐਮਐਸ ਕਰਦੇ ਆ, ਉਹ ਕਾਫੀ ਵੀਰ ਮੇਰੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਆਪਾਂ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਵੀ ਐਵੇਂ ਜੁੜ ਸਕਦੇ ਹੋ, ਤੁਸੀਂ ਵੀ ਐਵੇਂ ਜਾਣਕਾਰੀ ਲੈ ਸਕਦੇ ਹੋ। ਹੋਰਾਂ ਦਾ ਭਲਾ ਨਹੀਂ ਤਾਂ ਆਪਣੇ ਜੋਗਾ ਤੁਸੀਂ ਆਯੁਰਵੇਦ ਜ਼ਰੂਰ ਸਿੱਖ ਸਕਦੇ ਹੋ। ਸਿੱਖਣ ਦੀ ਕੋਸ਼ਿਸ਼ ਕਰੋ, ਕੋਸ਼ਿਸ਼ ਕਰੋਗੇ ਤਾਂ ਹੀ ਸਿੱਖੋਗੇ। ਪੂਰੀ ਜਾਣਕਾਰੀ ਹਰ ਤਰ੍ਹਾਂ ਦੀ ਤੁਹਾਨੂੰ ਹੈਲਪ ਕੀਤੀ ਜਾਊਗੀ। ਗਰੁੱਪਾਂ ਨੂੰ ਆਪਣੇ ਨੂੰ ਜੁਆਇਨ ਕਰੋ, ਕਿਉਂਕਿ ਆਪਣੇ ਪੰਦਰਾਂ ਵੀਹ ਗਰੁੱਪ ਹੈਗੇ ਆ ਜਿਹਦੇ ਵਿੱਚ ਕਾਫੀ ਵੀਰ ਜੁੜੇ ਹੋਏ ਆ। ਤੇ ਆਪਣਾ YouTube channel ਨੂੰ ਜੁਆਇਨ ਕਰ ਲਓ, ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਆਈਕਨ ਜ਼ਰੂਰ ਦੱਬ ਦਿਓ। ਇਹਦੇ ਉੱਤੇ ਕਾਫੀ ਵੀਡੀਓ ਪਾਈ ਹੋਈ ਨੇ ਗ੍ਰੰਥਾਂ ਦੇ, ਤੇ ਆਪਾਂ ਅੱਗੇ ਅੱਗੇ ਹੋਰ ਵੀ ਐਵੇਂ ਦੀਆਂ ਵੀਡੀਓ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।